ਤੇ ਕੁਛ ਨਹੀਂ, ਇੱਥੇ ਬੈਠਾ ਸੀਗਾ ਛੋਟਾ ਬ੍ਰਦਰ ਤੇ ਦੋ ਬੰਦੇ ਆਏ, ਸਮਾਨ ਦੇਖਣ ਲੱਗ ਗਏ ਆ ਕੇ।
ਜੀ। ਜੀ।
ਕਹਿੰਦੇ ਚੈਨ ਦਿਖਾਓ, ਮੁੰਦਰੀ ਦਿਖਾਓ। ਤੇ 15-20 ਮਿੰਟ ਵੇਖਦੇ ਰਹੇ ਤੇ ਮੁੜ ਕੇ ਉਹਨਾਂ ਨੇ ਇੱਕ ਨੇ ਪਿਸਤੌਲ ਕੱਢ ਲਈ, ਇੱਕ ਨੇ ਗੰਡਾਸਾ ਕੱਢ ਲਿਆ।
ਜੀ।
ਤੇ ਕਹਿੰਦੇ ਜੋ ਕੁਛ ਹੈਗਾ ਦੇ ਦਿਓ। ਤੇ ਰੱਸੀਆਂ ਨਾਲ ਲੈ ਕੇ ਆਏ ਸੀ, ਰੱਸੀਆਂ ਫੜ ਕੇ ਤੇ ਅੰਦਰ ਕਮਰੇ 'ਚ ਲੈ ਗਏ, ਉੱਥੇ ਬੰਨ੍ਹਤਾ ਇਹਨੂੰ ਜਾ ਕੇ। ਤੇ ਫਿਰ ਆਪੇ ਉਹ ਪੇਟੀ ਦੇ ਵਿੱਚੋਂ ਸਮਾਨ ਸਮੂਨ ਕੱਢਿਆ ਤੇ ਭੱਜਣ ਲੱਗੇ ਤੇ ਉਨੀ ਦੇਰ ਨੂੰ ਉਹ ਰੱਸੀ ਮੁੰਡੇ ਨੇ ਖੋਲ੍ਹ ਲਈ ਸੀ ਭਰਾ ਨੇ।
ਜੀ।
ਹੂੰ।
ਅੱਛਾ ਜੀ।
ਤੇ ਉਹਨੇ ਫੜਿਆ ਪਿੱਛੋਂ ਜਾ ਕੇ, ਇੱਕ ਬੰਦੇ ਨੂੰ ਫੜ ਵੀ ਲਿਆ। ਵਾਹਵਾ ਉਹਨੂੰ ਹੱਥੋਂ ਪਾਈ ਹੋਈ ਇਹਨਾਂ ਦੀ ਆਪਸ 'ਚ।
ਹਾਂਜੀ।
ਪਰ ਲਾਗੋਂ ਬੰਨੋਂ ਕਿਸੇ ਨੇ ਨਹੀਂ ਕੋਈ ਇੰਨਾ ਕੀਤਾ ਤੇ ਭੱਜ ਗਏ ਉਹ ਫਿਰ।
ਤੇ ਕਿੰਨੇ ਕਿੰਨੇ ਭਾਜੀ ਲੁਟੇਰੇ ਸੀਗੇ ਟੋਟਲ?
ਦੋ ਸੀਗੇ ਜੀ, ਦੋ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਇੱਕ ਉਹ ਪਿਸਤੌਲ ਸੀਗੀ ਤੇ ਇੱਕ ਉਹ ਗੰਡਾਸਾ ਸੀ।
ਹਾਂਜੀ। ਅੱਛਾ ਜੀ।
ਹਾਂਜੀ।
ਤੇ ਫਿਰ ਪੁਲਿਸ ਨੂੰ ਕਾਲ ਕੀਤੀ, ਪੁਲਿਸ ਮੌਕੇ ਤੇ ਆ ਗਈ?
ਹਾਂਜੀ, ਉਸੇ ਵੇਲੇ ਫਿਰ ਸਾਰੇ ਆ ਗਏ, ਪੁਲਿਸ ਨੂੰ ਫੋਨ ਕੀਤਾ, ਉਹ ਵੀ ਉਸੇ ਵੇਲੇ ਆ ਗਏ ਨੇ। ਉਹਨਾਂ ਨੇ ਵੀ ਸਾਰਾ ਰਿਕਾਰਡ ਕਰ ਲਿਆ ਸਾਰਾ ਆਪਣੇ ਕੋਲ, ਹੁਣ ਬਣਦੀ ਕਾਰਵਾਈ ਕਰਨ ਲੱਗੇ ਨੇ।
ਪਰ ਜਿਸ ਤਰ੍ਹਾਂ ਚਿੱਟੇ ਦਿਨ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਵੱਡੀ ਲੁੱਟ ਦੀ ਵਾਰਦਾਤ ਵਾਪਰੀ, ਲੱਗਦਾ ਨਹੀਂ ਕਿ ਚੋਰ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਆ, ਪੁਲਿਸ ਦਾ ਡਰ ਖਤਮ ਹੋ ਚੁੱਕਾ?
ਬਹੁਤ ਔਖਾ ਹੈ ਜੀ, ਬਹੁਤ ਔਖਾ ਅੱਜ ਕੱਲ੍ਹ ਕੰਮ ਕਰਨਾ। ਹੁਣ ਅਸੀਂ ਵੀ ਦੁਕਾਨਾਂ 'ਤੇ ਬੈਠੇ ਹਾਂ।
ਸਾਡੀ ਸੇਫਟੀ ਕੋਈ ਨਹੀਂ ਹੈਗੀ ਜੀ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਬਹੁਤ ਔਖਾ।
ਸਾਡੀ ਸੇਫਟੀ ਕੋਈ ਨਹੀਂ ਹੈਗੀ। ਜੇ ਸਾਨੂੰ ਕਹਿੰਦੇ ਆ ਗਨ ਵਗੈਰਾ ਸਾਡੀ, ਉਹ ਵੀ ਕਹਿੰਦੇ ਜਮ੍ਹਾਂ ਕਰਾਓ, ਤਾਂ ਸੁਨਿਆਰਾ ਕੀ ਕਰ ਸਕਦਾ ਇੱਥੇ ਬੰਦਾ? ਹੈਂ, ਕੀ ਕਰੇ ਬੰਦਾ? ਮੈਂ ਵੀ ਇੱਥੇ ਨਹੀਂ ਸੀ ਹੈਗਾ, ਮੇਰਾ ਸੀ ਇਕੱਲਾ ਸੀਗਾ।
ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਵੇਖਦੇ ਹੋ? ਇੱਥੇ ਕਹਿੰਦੇ ਪੀਸੀਆਰ ਚੱਲਦੀ ਰਹਿੰਦੀ ਹਰ ਵੇਲੇ।
ਨਹੀਂ, ਹੁਣ ਪਤਾ ਨਹੀਂ ਜੀ, ਇਹ ਤਾਂ ਇੱਕ ਪੁਲਿਸ ਵਾਲੇ ਕਰਨਗੇ, ਅਜੇ ਤਾਂ ਆਏ ਹੀ ਨਹੀਂ। ਸਾਰਾ ਇੱਕ ਘੰਟੇ ਦੀ ਗੱਲ ਸਾਰੀ ਸਵਾਰ ਦੀ ਹੋਈ ਹੈ। ਹਾਂ, ਹੁਣ ਤੇ ਸਰ
ਤੇ ਇਹ ਕਿਹੜਾ ਕਿਹੜਾ ਸਮਾਨ ਜਿਹੜਾ ਉਹ ਲੈ ਕੇ ਗਏ, ਕੁਝ ਪਤਾ ਲੱਗਾ ਡਿਟੇਲ ਹੁਣ ਤੱਕ?
ਨਹੀਂ, ਅਜੇ ਨਹੀਂ ਸਾਰਾ, ਅਜੇ ਥੋੜ੍ਹਾ ਬਹੁਤਾ ਦੇਖਣਾ ਪੈਣਾ ਸਰ, ਅਜੇ ਨਹੀਂ ਪਤਾ ਇਹ ਗੱਲ ਦਾ।
ਹੂੰ।
ਮਤਲਬ ਅੰਦਾਜ਼ਾ ਕਿੰਨੇ ਕੁ ਦੇ ਜਿਹੜੀ ਲੈ ਕੇ ਗਏ?
ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋਇਆ?
ਨਹੀਂ ਸਰ, ਅਜੇ ਨਹੀਂ ਪਤਾ ਅੰਦਾਜ਼ਾ ਜੇ, ਅਜੇ ਤਾਂ ਹੁਣੇ ਤੇ ਗੱਲਬਾਤ ਹੋਈ ਹੈ, ਦੇਖ ਲੈਂਦੇ ਹਾਂ, ਦੱਸ ਦਿੰਦੇ ਹਾਂ।
ਕੀ ਗੱਲਬਾਤ ਹੋਈ, ਕਿੰਨੇ?
ਅੱਜ 4 ਵੱਜ ਕੇ ਕੁਛ ਮਿੰਟਸ ਦਾ ਇੱਕ ਵਾਕਿਆ ਹੋਇਆ ਵਾ ਇੱਥੇ ਜਿਊਲਰੀ ਸ਼ਾਪ ਦੇ ਉੱਤੇ। ਦੋ ਬੰਦੇ ਜਿਹੜੇ ਸੀਗੇ ਐਜ਼ ਏ ਕਸਟਮਰ ਬਣ ਕੇ ਆਏ ਨੇ। ਉਹਨਾਂ ਨੇ ਆ ਕੇ ਜਿਹੜੇ ਸੀਗੇ ਇੱਥੇ ਉਹਨਾਂ ਦੇ ਓਨਰ ਸੀਗੇ, ਉਹਨਾਂ ਦੇ ਨਾਲ ਸਕਲਪ ਕੀਤੀ ਹੈ ਤੇ ਉਹਨਾਂ ਦੇ ਨਾਲ ਉਹਨਾਂ ਨੇ ਦਾਤਰ ਮਾਰ ਕੇ ਉਹਨਾਂ ਦੇ ਕੋਸ਼ਿਸ਼ ਕੀਤੀ ਹੈ ਮਾਰ ਕੇ ਉਹਨਾਂ ਕੋਲ ਜਿਹੜੀ ਹੈ ਲੁੱਟ ਖੋਹ ਕਰਨ ਦੀ। ਔਰ ਇਹ ਸਾਰੀ ਜਿਹੜੀ ਹੈਗੀ ਹੈ, ਇਹਦੇ ਵਿੱਚ ਸਾਨੂੰ ਕਾਫੀ ਕਲੂਜ਼ ਜਿਹੜੇ ਇਹਨਾਂ ਦੇ ਮਿਲ ਗਏ। ਬਹੁਤ ਜਲਦੀ ਇਹਨਾਂ ਨੂੰ ਟ੍ਰੇਸ ਕਰ ਰਹੇ ਆ। ਇਸ ਸੰਬੰਧ ਦੇ ਵਿੱਚ 379 ਬੀ ਦੇ ਵਿੱਚ ਅਸੀਂ ਜਿਹੜਾ ਪਰਚਾ ਥਾਣੇ ਸ਼ੈੱਡ ਦੇ ਵਿੱਚ ਦਰਜ ਕਰ ਲਿਆ ਹੈ।
ਸਰ, ਸੀਸੀਟੀਵੀ ਸਾਹਮਣੇ ਆਈ?
ਹਾਂਜੀ, ਦੇਖੋ, ਜਿਹੜੇ ਜਿੰਨੇ ਵੀ ਆਪਰੇਸ਼ਨ ਗੱਲਾਂ ਹੈਗੀਆਂ, ਉਹ ਮੈਂ ਤੁਹਾਡੇ ਨਾਲ ਇਸ ਟਾਈਮ ਡਿਟੇਲ ਸ਼ੇਅਰ ਨਹੀਂ ਕਰ ਸਕਦਾ, ਕਿਉਂਕਿ ਸਾਡਾ ਜਿਹੜਾ ਹੈਗਾ ਚੱਲ ਰਿਹਾ ਹੈਗਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨੀਸ਼ੀਅਲ ਸਟੇਜਸ ਤੇ ਹੈਗੀ ਹੈ।
ਸੀਸੀਟੀਵੀ ਕੋਈ ਸਾਹਮਣੇ ਵੀਡੀਓ?
ਇਹਨਾਂ ਮੇਰਾ ਕੇਸ ਖਰਾਬ ਹੋ ਸਕਦੇ, ਸਾਡੇ ਉਹਨਾਂ ਨੂੰ ਲਿੰਕਸ ਜਿਹੜੇ ਹੈ ਕ੍ਰਿਮੀਨਲ ਨੂੰ ਮਿਲ ਸਕਦੇ। ਇਸ ਕਰਕੇ ਮੈਂ ਤੁਹਾਡਾ ਡਿਟੇਲ ਸ਼ੇਅਰ ਨਹੀਂ ਕਰ ਸਕਦਾ। ਮੇਰੇ ਕੋਲ ਹੈਗੇ ਲਿੰਕਸ ਹੈਗੇ ਨੇ ਔਰ ਬਹੁਤ ਜਲਦੀ ਇਹ ਕੇਸ ਜਿਹੜਾ ਹੈਗਾ ਟਰੇਸ ਕਰ ਲਿਆ ਜਾਏਗਾ ਜੀ।
ਸਰ, ਕਿੰਨੇ ਬੰਦੇ ਨੇ, ਕਾਹਤੇ ਆਏ ਸੀ?
ਦੋ ਬੰਦੇ ਹੈਗੇ ਨੇ ਜਿਹੜੇ ਕੇਸ ਤੇ ਆਏ, ਕੇਸ ਤੇ ਨਹੀਂ ਆਏ, ਉਹ ਮੈਂ ਚੀਜ਼ ਤੁਹਾਡੇ ਨਾਲ ਡਿਸਕਲੋਜ਼ ਨਹੀਂ ਇਸ ਸਟੇਜ ਤੇ ਕਰ ਸਕਦਾ।
Thank you.